ਹਾਂਜੀ ਦੋਸਤੋ, ਜਿੱਥੇ ਆਪਣੇ ਗੁਰੂ ਮਹਾਰਾਜ ਨੇ ਲੰਗਰ ਦੀ ਪ੍ਰਥਾ ਤੋਰੀ ਕਿ ਸਾਰੀ ਸੰਗਤ ਬੈਠ ਕੇ ਇੱਕ ਲਾਈਨ ਦੇ ਵਿੱਚ ਸਾਰੇ ਜਾਣੇ ਲੰਗਰ ਖਾਣਗੇ ਤੇ ਊਚ ਨੀਚ ਜਾਤ ਪਾਤ ਸਭ ਕੁਝ ਖਤਮ ਕੀਤਾ। ਆਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਆ, ਇਹ ਸੀਸਗੰਜ ਸਾਹਿਬ ਗੁਰਦੁਆਰੇ ਦੀ ਵੀਡੀਓ ਆ। ਕਹਿੰਦੇ ਇੱਥੇ ਸਪੈਸ਼ਲ ਮਹਿਮਾਨਾਂ ਨੂੰ ਸਪੈਸ਼ਲ ਟਰੀਟ ਕੀਤਾ ਜਾਂਦਾ ਸੀਗਾ। ਸਾਹਮਣੇ ਤਾਂ ਲੰਗਰ ਹਾਲ ਦੇ ਲੋਕ ਲੰਗਰ ਖਾ ਰਹੇ ਸੀਗੇ, ਸੰਗਤ ਸਾਰੀ ਬੈਠ ਕੇ ਨੀਚੇ ਪੰਗਤ ਦੇ ਵਿੱਚ, ਤੇ ਸਾਹਮਣੇ ਕਹਿੰਦੇ ਸਟੈਂਡਿੰਗ ਖਾਣਾ ਵੀ ਲਗਾਇਆ ਗਿਆ, ਜਿਨ੍ਹਾਂ ਨੂੰ ਕਿ ਸਪੈਸ਼ਲ ਟਰੀਟ ਕਰ ਰਹੇ ਸੀਗੇ ਇਹ ਲੋਕ, ਜਿਹੜੇ ਉਹਨਾਂ ਦੇ ਕਹਿ ਲਓ ਕਿ ਚੀਫ ਗੈਸਟ ਆਏ ਹੋਏ ਸੀ ਨਾ, ਉਹਨਾਂ ਦੇ ਵਾਸਤੇ। ਦੇਖੋ ਕਿੱਦਾਂ ਖੜ੍ਹ ਕੇ ਆਪਣਾ ਖਾਣਾ ਖਾ ਰਹੇ ਆ। ਦੇਖੋ ਕਿੱਦਾਂ ਵਧੀਆ ਵਧੀਆ ਭਾਂਤ ਭਾਂਤ ਦੇ ਸਾਰਿਆਂ ਨੂੰ ਖਾਣੇ ਲੱਗੇ ਹੋਏ ਆ। ਕਹਿੰਦੇ ਇਹ ਸਾਹਮਣੇ ਸੰਗਤ ਬੈਠ ਕੇ ਜ਼ਮੀਨ ਤੇ ਖਾਣਾ ਖਾ ਰਹੀ ਸੀਗੀ ਤੇ ਸਾਹਮਣੇ ਸਟੈਂਡਿੰਗ ਇਹ ਖੜ੍ਹ ਕੇ ਖਾਣਾ ਖਾ ਰਹੇ ਸੀਗੇ। ਸੀਸਗੰਜ ਸਾਹਿਬ ਗੁਰਦੁਆਰੇ ਦੀ ਆ ਵੀਡੀਓ ਆ, ਦੇਖੋ ਤੁਸੀਂ ਹੈ ਵੀ ਬਾਬਾ ਜੀ ਨੇ ਤਾਂ ਸਭ ਕੁਝ ਖਤਮ ਕੀਤਾ ਸੀਗਾ ਤੇ ਆਹ ਲੋਕ ਟੁੱਚੇ ਲੋਕਾਂ ਨੇ ਇਹ ਰਿਵਾਜ ਮੈਨੂੰ ਲੱਗਦਾ ਫਿਰ ਤੋਂ ਸ਼ੁਰੂ ਕਰ ਦੇਣਾ ਵਾ। ਸੋ ਵੀਰੋ, ਬਾਈਕਾਟ ਕਰਨ ਦੀ ਲੋੜ ਆ ਇਹੋ ਜਿਹੇ ਲੋਕਾਂ ਦੀ, ਤੇ ਵੀਡੀਓ ਨੂੰ ਸ਼ੇਅਰ ਕਰਕੇ ਸਾਰਿਆਂ ਨਾਲ ਸਾਂਝੀ ਕਰ ਦਿਓ, ਠੀਕ ਹੈ ਜੀ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਮਹਾਰਾਜ ਨੇ ਸਾਨੂੰ ਸਿੱਖਿਆਵਾਂ ਦਿੱਤੀ ਆ ਕਿ ਅਸੀਂ ਉਹਨੂੰ ਸਮਝ ਸਕਦੇ ਹਾਂ ਜਾਂ ਸਮਝ ਰਹੇ ਹਾਂ, ਕੀ ਕਰ ਰਹੇ ਹਾਂ ਅਸੀਂ।